ਪਨੀਰੀਆਂ ਬਾਰੇ ਜ਼ਿਆਦਾ ਜਾਣਕਾਰੀ ਰੱਖਦੇ ਨੇ, 4-5 ਸਾਲ ਤੋਂ ਉਹਨਾਂ ਨਾਲ ਜੁੜਿਆ ਹੋਇਆ ਹੈਗਾ। ਇੰਨੀ ਟੌਪ ਦੀ ਕੁਆਲਿਟੀ ਆਪਾਂ ਕਦੇ ਦੇਖੀ ਨਹੀਂ ਜੀ।
ਅੱਛਾ।
ਹਰੇਕ ਬੰਦਾ ਪੁੱਛਦਾ ਸੀ ਪਨੀਰੀ ਕਿੱਥੋਂ ਆਈ ਹੈਗੀ।
ਠੀਕ ਹੈ।
ਪਰ ਇਹ ਕੁਆਲਿਟੀ ਪਤਾ ਨਹੀਂ ਬਈ ਕਿੱਥੋਂ ਲਿਆਉਂਦਾ, ਕਿਹੜੀ ਵੈਰਾਈਟੀ ਨਾਲ ਆਪਾਂ ਪੁੱਛਿਆ ਹੈਗਾ।
ਹਾਂ।
ਪਰ ਬਹੁਤ ਜ਼ਬਰਦਸਤ ਵੈਰਾਈਟੀ ਤੀ ਜੀ।
ਠੀਕ ਹੈ।
ਵੀ ਆਪਾਂ ਇਹ ਕਹਿੰਦੇ ਵੀ ਜਿਹਨੇ ਵੀ ਲਾਉਣੀ ਵੀ ਉਰੋਂ ਪਨੀਰੀ ਲੈ ਕੇ ਲਾਓ।
ਠੀਕ ਹੈ।
ਸਹੀ ਬੀਜ ਮਿਲਦਾ ਹੈਗਾ, ਸਹੀ ਮੰਡੀਕਰਨ ਰੇਟ, ਵੀ ਹਰੇਕ ਕੁਆਲਿਟੀ ਦਾ ਹਰੇਕ ਪੱਖੋਂ ਖਿਆਲ ਰੱਖਦਾ ਇਹ।
ਹਾਂ।
ਉਹ ਤੁਸੀਂ ਮਿਰਚ ਦੀਆਂ ਉਹ 60 ਦਿਨਾਂ ਦੇ ਤੁਹਾਡਾ ਫਰੂਟ ਸ਼ੁਰੂ ਹੋ ਜਾਊਗਾ ਜੀ।
ਅੱਛਾ।
ਜੇ ਮੰਡੀ ਦੇ ਵਿੱਚ ਰੇਟ ਅੱਛਾ ਗਾ, ਤੁਸੀਂ ਉਹਦੀ ਹਰੀ ਤੜਾਈ ਕਰ ਸਕਦੇ ਹੋ।
ਠੀਕ ਹੈ।
ਅਦਰ ਦੇ ਵਿੱਚ ਰੇਟ ਨਹੀਂ ਅੱਛਾ ਤਾਂ ਉਸ ਦੀ ਤੁਸੀਂ ਲਾਲ ਤੜਾਈ ਕਰਕੇ ਹੀ ਵੇਚਣੀ ਆ। ਛੋਟਾ ਫਾਰਮਰ ਲਾਓ, ਵੱਡਾ ਲਾਓ, ਬਹੁਤ ਸੋਹਣਾ ਉਹਦਾ ਰਿਜ਼ਲਟ ਆ ਜੀ। ਲਾਲ ਕਰਕੇ ਉਹਨੂੰ ਤੋੜ ਲੈਣੀ ਆ, ਨਾਲ ਦੇ ਨਾਲ ਉਹਨੂੰ ਲਿਫਾਫਿਆਂ 'ਚ ਪੈਕ ਕਰੋ। ਆਪਣੇ ਨੇੜੇ ਟੋਹਾਣਾ ਮੰਡੀ ਆ, ਪੰਜਾਬ 'ਚ ਸੁਨਾਮ ਮੰਡੀ ਆ ਜੀ। ਨਾਲ ਦੇ ਨਾਲ ਤੁਸੀਂ ਉਹਨੂੰ ਮਾਰਕੀਟ ਲੈ ਕੇ ਜਾਣਾਗਾ, ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ। ਜਾਣ ਸਾਰ ਤੁਹਾਡੀ ਬੋਲੀ ਲੱਗੂਗੀ, ਰੇਟ ਲੱਗੂਗਾ, ਤੁਹਾਨੂੰ ਚੈੱਕ ਮਿਲ ਜੂਗਾ ਜਾਂ ਸਿੱਧੀ ਕੈਸ਼ ਪੇਮੈਂਟ ਮਿਲ ਜੂਗੀ।
ਤਾਂ ਇਸ ਤੋਂ ਇਲਾਵਾ ਜਿਹੜੀਆਂ ਦੂਸਰੀਆਂ ਪਨੀਰੀਆਂ ਨੇ ਸਬਜ਼ੀਆਂ ਦੀਆਂ, ਉਹ ਕਦੋਂ ਕਦੋਂ ਕਿਵੇਂ ਕਿਵੇਂ ਉਪਲਬਧ ਨੇ, ਇਸ ਦੇ ਨਾਲ ਨਾਲ ਜਿਹੜੀਆਂ ਖਾਦਾਂ ਨੇ ਉਹ ਕਿਹੜੀ ਕਿਹੜੀ ਖਾਦ ਦੀ ਵਰਤੋਂ ਕਰਨੀ ਹੈ ਪਿਆਜ਼ ਦੀ ਖਾਸ ਕਰਕੇ ਖੇਤੀ ਦੇ ਵਿੱਚ ਜਾਂ ਫਿਰ ਜਿਹੜੀਆਂ ਦੂਸਰੀਆਂ ਸਬਜ਼ੀਆਂ ਵਗੈਰਾ ਨੇ। ਸੰਧੂ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਮੈਂ Varinder Singh Happy, Sandhu nursery HR 59, ਪਿੰਡ ਚੰਦੋ ਕਲਾਂ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ। ਕਿਸਾਨ ਦੋਸਤੋ, ਅੱਜ ਤੁਹਾਨੂੰ ਅਸੀਂ ਸਬਜ਼ੀ ਵੈਜੀਟੇਬਲ ਦੇ ਮੈਟਰ ਦੇ ਉੱਤੇ ਪ੍ਰੋਪਰ ਜਾਣਕਾਰੀ ਦਿਆਂਗੇ। ਆਪਣੇ ਕੋਲੇ ਇਸ ਟਾਈਮ ਪਕਾਵਾਂ ਪਿਆਜ਼ ਚੱਲ ਰਿਹਾ ਜੀ, ਰਿਹਾਇਸ਼ੀ ਪਿਆਜ਼ ਲਾਲ ਰੰਗ ਦੇ ਵਿੱਚ, ਬਹੁਤ ਸੋਹਣਾ ਇਹਦਾ ਝਾੜ ਆ। ਕਿਸੇ ਵੀ ਕਿਸਾਨ ਦੋਸਤ ਨੇ ਆਪਣੇ ਖੇਤ ਵੱਡੀ ਤਾਦਾਦ ਦੇ ਵਿੱਚ ਲਾਉਣਾ ਹੋਵੇ ਜਾਂ ਛੋਟੀ ਮਾਤਰਾ ਦੇ ਵਿੱਚ ਲਾਉਣਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਜੀ। ਇਸ ਤੋਂ ਇਲਾਵਾ ਸਾਡੇ ਕੋਲੇ ਕੱਦੂ, ਕਰੇਲਾ, ਤੋਰੀ, ਪੇਠਾ, ਚੱਪਣ ਕੱਦੂ, ਹੋਰ ਮਿਰਚ, ਟਮਾਟਰ, ਗੋਭੀ, ਬੈਂਗਣ, ਬੈਂਗਣੀ, ਸਾਰੀਆਂ ਪ੍ਰਕਾਰ ਦੀਆਂ ਪੌਦਾਂ ਤਿਆਰ ਨੇ। ਕਿਸੇ ਵੀ ਕਿਸਾਨ ਦੋਸਤ ਨੂੰ ਜ਼ਰੂਰਤ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ। ਇਸ ਦਾ ਭਰਪੂਰ ਟਾਈਮ ਚੱਲ ਰਿਹਾ ਜੀ। ਇੱਕ 15-20 ਦਿਨ ਸਰਦੀ ਦੇ ਰਹਿ ਗਏ ਆ ਜੀ ਜਨਵਰੀ ਦੇ, ਤਾਂ ਉਸ ਤੋਂ ਬਾਅਦ ਤੁਸੀਂ ਇਹਨੂੰ ਅੱਜ ਵੀ ਭਾਵੇਂ ਲਾ ਕੇ ਉੱਤੇ ਥੋੜ੍ਹੀ ਜਿਹੀ ਪਰਾਲੀ ਸੁੱਟ ਦਿਓ ਜਾਂ ਲਿਫਾਫਾ ਲਾ ਦਿਓ, ਆਪਣੇ ਘਰੇ ਖਾਣ ਵਾਸਤੇ ਆਪਦੀ ਸਬਜ਼ੀ ਆਪ ਤੁਸੀਂ ਤਿਆਰ ਕਰ ਸਕਦੇ ਹੋ। ਅਤੇ ਹੋਰ ਜੇ ਮੋਟੀ ਤਾਦਾਦ ਦੇ ਵਿੱਚ ਵੀ ਲਾਉਣੀ ਚਾਹੁੰਦੇ ਹੋਣ ਤਾਂ ਉਸ ਵਾਸਤੇ ਵੀ ਸਾਡੇ ਕੋਲ ਵੱਲਾਂ ਵੀ ਤਿਆਰ ਨੇ। ਚੱਪਣ ਕੱਦੂ ਆ, ਜਿਹਨੂੰ ਕੋਈ ਚਕੋਤਰਾ ਕਹਿ ਦਿੰਦੇ ਆ, ਕੋਈ ਤੋਰੀ ਲਾਉਣੀ ਹੈ ਕਿਸੇ ਨੇ ਜਾਂ ਪਿਆਜ਼ ਦੀ ਕੋਈ ਮੋਟੀ ਮਾਤਰਾ ਦੇ ਵਿੱਚ ਲਾਉਣੀ ਆ ਤਾਂ ਇਹ ਸਾਡੇ ਨਾਲ ਕੰਟੈਕਟ ਕਰ ਸਕਦੇ, ਸਾਡੇ ਕੋਲ ਸਾਰਾ ਕੁਝ ਅਵੇਲੇਬਲ ਆ ਜੀ।
ਜੀ ਸੰਧੂ ਸਾਹਿਬ, ਜੇ ਪਿਆਜ਼ ਦੀ ਖੇਤੀ ਦੀ ਗੱਲ ਕੀਤੀ ਜਾਵੇ, ਇਹਦੀਆਂ ਮੁੱਖ ਤੌਰ ਤੇ ਸਮੱਸਿਆਵਾਂ ਕੀ ਹੁੰਦੀਆਂ ਨੇ?
ਇਹ ਰਿਕੁਆਇਰਮੈਂਟ ਆ ਜੀ, ਸਭ ਤੋਂ ਵੱਡੀ ਗੱਲ ਇਹ ਆ ਜੀ, ਮੌਸਮ 'ਤੇ ਡਿਪੈਂਡ ਆ ਜੀ। ਮੌਸਮ ਦੇ ਆਧਾਰਿਤ ਜੇ ਮੌਸਮ ਸਹੀ ਰਹਿ ਗਿਆ, ਗਰਮੀ ਲੇਟ ਦੇ ਵਿੱਚ ਨਾ ਪਈ, ਤਾਂ ਪਿਆਜ਼ ਦਾ ਬਹੁਤ ਸੋਹਣਾ ਝਾੜ ਵੇਖਣ ਨੂੰ ਮਿਲਦਾ ਜੀ। ਇਹਨੂੰ ਇੱਕ ਹੀ ਬਿਮਾਰੀ ਪੈਂਦੀ ਹੈ ਜੀ, ਥ੍ਰਿਪਸ। ਜੇ ਥ੍ਰਿਪਸ ਤੋਂ ਤੁਸੀਂ ਕੰਟਰੋਲ ਕਰ ਲਿਆ ਤਾਂ ਤੁਹਾਡਾ ਖੇਤ ਦੇ ਵਿੱਚ ਪਿਆਜ਼ ਬਹੁਤ ਸੋਹਣਾ ਅਤੇ ਸੁਚੱਜੇ ਤਰੀਕੇ ਨਾਲ ਤਿਆਰ ਹੋਊਗਾ ਜੀ।
ਜੀ ਤੇ ਇਹ ਸੰਧੂ ਸਾਹਿਬ, ਇੱਕ ਆ ਛੋਟੀ ਜੀ ਆਈਟਮ ਹੈ, ਤੁਸੀਂ ਆ ਅੱਗੇ ਸਟਾਲ ਤੇ ਰੱਖੀ ਹੋਈ ਹੈ, ਇਹ ਕੀ ਚੀਜ਼ ਹੈ ਜੀ?
ਇਹ ਕੱਖਾਂ ਦੀ ਦਵਾਈ ਹੈ ਜੀ। ਜਿਹੜਾ ਵੀ ਕਿਸਾਨ ਦੋਸਤ ਸਾਡੇ ਨਾਲ ਮੰਨ ਲਓ ਜੁੜਦਾ ਜਾਂ ਸਾਡੇ ਤੋਂ ਲੈ ਕੇ ਜਾਂਦਾ, ਅਸੀਂ ਉਹਨੂੰ ਪ੍ਰੋਪਰ ਇਹਦੀ ਜਾਣਕਾਰੀ ਦਿੰਦੇ ਹਾਂ ਜੀ, ਕਦੋਂ ਪਾਉਣੀ ਆ, ਕੀ ਇਹਦਾ ਬੈਨੀਫਿਟ ਆ, ਕੀ ਇਹਦਾ ਇਫੈਕਟ ਆ। ਤਾਂ ਇਸ ਤੋਂ ਇਹਦੇ ਨਾਲ ਬਹੁਤ ਸੋਹਣੇ ਰਿਜ਼ਲਟ ਮਿਲਦੇ ਨੇ।
ਠੀਕ ਹੈ ਜੀ।
ਹਾਂ, ਖੇਤ ਦੇ ਵਿੱਚ ਨਦੀਨ ਨਹੀਂ ਹੁੰਦੇ ਜੀ।
ਜੀ, ਮਤਲਬ ਜੇਕਰ ਨਦੀਨਾਂ ਤੋਂ ਛੁਟਕਾਰਾ ਮਿਲ ਜਾਂਦਾ ਖੇਤ ਨੂੰ ਤੇ ਉਧਰੋਂ ਖਾਦ ਵਗੈਰਾ ਵੀ ਸਹੀ ਹੈ, ਤੇ ਜਿਵੇਂ ਤੁਸੀਂ ਥਰਿਪ ਦੀ ਗੱਲ ਕਰੀਏ ਪਿਆਜ਼ ਦੇ ਵਾਸਤੇ, ਤਾਂ ਉਹਨਾਂ ਦੇ ਜੇ ਸਹੀ ਇਲਾਜ ਹੋ ਜਾਂਦਾ ਤਾਂ ਆਪਣੇ ਆਪ ਹੀ ਝਾੜ ਤਾਂ ਬਹੁਤ ਸ਼ਾਨਦਾਰ ਨਤੀਜੇ ਆਉਣਗੇ। ਹੁਣ ਗੱਲ ਕਰੀਏ ਰੇਟ ਦੀ, ਪਨੀਰੀ ਜਿਹੜੀ ਹੈ ਤੁਸੀਂ ਕਿਸ ਰੇਟ ਤੇ ਦਿੰਦੇ ਹੋ? ਕਿਉਂਕਿ ਕਈ ਲੋਕ ਨੇ ਜਿਹੜੇ ਸਕੁਏਅਰ ਫੁੱਟ ਦੇ ਹਿਸਾਬ ਨਾਲ ਦਿੰਦੇ ਨੇ, ਕੋਈ ਕਿਲੋ ਦੇ ਹਿਸਾਬ ਨਾਲ ਦਿੰਦਾ, ਤੇ ਤੁਸੀਂ ਇਹ ਕਿਵੇਂ ਉਹ ਕਰਦੇ ਹੋ?
ਹਾਂਜੀ ਵਿਰਕ ਸਾਹਿਬ, ਅਸੀਂ ਇਹ ਮੰਨ ਲਓ ਕੋਈ ਕਿਲੋਆਂ ਦੇ ਹਿਸਾਬ ਨਾਲ ਹੀ ਦੇ ਰਹੇ ਹਾਂ, ਤਾਂ ਕਿ ਪੌਦ ਤੁਸੀਂ ਦਿਖਾ ਸਕਦੇ ਹੋ ਬਹੁਤ, ਮੰਨ ਲਓ ਕੋਈ ਅਸੀਂ ਅੱਡੋ ਅੱਡ ਪੁਆਇੰਟ ਬਣਾ ਰੱਖੇ ਆ, ਵੱਡੇ ਛੋਟੇ ਵੱਡੇ ਛੋਟੇ, ਹੈ ਨਾ।
ਹੂੰ ਹੂੰ ਜੀ। ਹੂੰ ਹਾਂ।
ਜਿਹੜੀ ਤਿਆਰ ਹੁੰਦੀ ਆ ਉਸ ਇੱਕੇ ਵਾਰ ਨਹੀਂ ਪਿਆ ਖੇਤ ਦੇ ਵਿੱਚ ਬਿਜਾਈ ਕਰਤੀ ਜੀ, ਉਸ ਤੋਂ ਬਾਅਦ ਮੰਨ ਲਓ ਵੀ ਵੱਡਾ ਹੋ ਗਿਆ ਜੀ ਪਿਆਜ਼, ਉਸ ਦੇਈ ਜਾਂਦੇ ਹਾਂ।
ਹਾਂ। ਹਾਂ। ਹਾਂ।
ਤਾਂ ਅਸੀਂ ਜਿਵੇਂ ਜਿਵੇਂ ਪੌਦ ਤਿਆਰ ਹੁੰਦੀ ਆ ਉਸ ਤਰੀਕੇ ਨਾਲ ਅੱਗੇ ਜਿਹੜੀ ਤਿਆਰ ਹੋ ਗਈ ਉਹ ਅੱਗੇ ਕਾਊਂਟਰ 'ਤੇ ਆ ਜਾਂਦੀ ਹੈ ਜੀ।
ਹਾਂ। ਜੀ।
ਉਸ ਤੋਂ ਬਾਅਦ ਜਿਹੜੀ ਛੋਟੀ ਆ ਉਹ ਫਿਰ ਤਿਆਰ ਹੋ ਜਾਂਦੀ ਆ। ਇਸ ਕਰਕੇ ਵੀ ਪੌਦ ਅਸੀਂ ਕਿੱਲੋਆਂ ਦੇ ਹਿਸਾਬ ਨਾਲ ਦੇ ਰਹੇ ਹਾਂ।
ਹਾਂ। ਹਾਂ।
ਜਿੰਨੀ ਪੌਦ ਨੂੰ ਛੋਟੀ ਲਾਓਗੇ ਤੁਸੀਂ, ਕੋਈ ਵੀ ਪੌਦ ਲਾਉਂਦੇ ਹੋ ਝੋਨੇ ਦੀ, ਅਦਰਕ ਦੇ ਵਿੱਚ ਵੀ ਕੋਈ ਵੈਰਾਈਟੀ ਲਾਉਂਦੇ ਹੋ, ਤਾਂ ਜਿਹੜੀ ਛੋਟੀ ਹੋਊਗੀ ਉਹ ਜ਼ਿਆਦਾ ਚੱਲਦੀ ਆ।
ਹਾਂ। ਜੀ।
ਤਾਂ ਅਸੀਂ ਕਿੱਲੋਆਂ ਦੇ ਹਿਸਾਬ ਨਾਲ ਹੀ ਦੇ ਰਹੇ ਹਾਂ ਜੀ।
ਨਹੀਂ, ਕਈ ਵਾਰੀ ਹੁੰਦਾ ਹੈ ਕਿ ਕਿਸਾਨ ਕੋਈ ਲੈ ਕੇ ਗਿਆ ਪਨੀਰੀ ਆਪਣੇ ਤੋਂ, ਥੋੜ੍ਹੀ ਮੋਟੀ ਉਹਦੀ ਘੱਟ ਗਈ, ਤਾਂ ਜਿਹੜਾ ਸਕੁਏਅਰ ਫੁੱਟ ਦਾ ਉਹਦੇ ਵਿੱਚ ਅਗਲੇ ਨੂੰ ਹੋ ਸਕਦਾ ਬੈਨੀਫਿਟ ਹੋਵੇ। ਜਿਹੜੀ ਕਿਲੋਆਂ ਦੇ ਹਿਸਾਬ ਨਾਲ ਹੈ, ਜਦੋਂ ਉਹਦੀ ਲੰਬਾਈ ਵਧੇਗੀ, ਵਜਨ ਵੱਧ ਜਾਏਗਾ, ਤਾਂ ਇਹਦਾ ਮਤਲਬ ਅਗਲੇ ਨੂੰ ਘਾਟਾ ਨਾ ਪਵੇਗਾ ਜਿਹਨੂੰ ਤੁਸੀਂ ਪਹਿਲਾਂ ਦਿੱਤੀ ਹੋਈ ਹੈ ਪਨੀਰੀ।
ਨਹੀਂ, ਇੰਨਾ 'ਚ ਪੌਦ ਟਿਕਦੀ ਨਹੀਂ ਜੀ, ਸਾਡੇ ਕਾਊਂਟਰ ਦੇ ਨਾਲ ਦੀ ਨਾਲ ਹੀ ਸੇਲ ਹੋਈ ਜਾਂਦੀ ਹੈ ਜੀ।
ਹਾਂ।
ਜਿੰਨੀ ਅਸੀਂ ਤਿਆਰ ਕਰਦੇ ਹਾਂ ਪ੍ਰੋਪਰ ਤਰੀਕੇ ਨਾਲ, ਸਾਡੀ ਉਨੀ ਹੀ ਸੇਲ ਹੋਈ ਜਾਂਦੀ ਹੈ ਜੀ।
ਹੂੰ। ਜੀ।
ਮੰਨ ਲਓ ਜੇ ਪੌਦ ਗ੍ਰਾਹਕ ਦੁਬਾਰੇ ਲੈਣ ਆਊਗਾ ਤਾਂ ਉਸ ਨੂੰ ਅਗਲਾ ਬਿਆੜਾ ਚੱਲ ਪਊਗਾ।
ਪਨੀਰੀਆਂ ਬਾਰੇ ਜ਼ਿਆਦਾ ਜਾਣਕਾਰੀ ਰੱਖਦੇ ਨੇ, 4-5 ਸਾਲ ਤੋਂ ਮੇਰੇ ਨਾਲ ਜੁੜਿਆ ਹੋਇਆ ਹੈਗਾ।
ਅੱਛਾ।
ਅਤੇ ਪਿਛਲੇ ਸਾਲ ਇਹਨੇ ਮੇਰੀ ਪਿਆਜ਼ ਦੀ ਪਨੀਰੀ ਵੀ ਤਿਆਰ ਕਰਾਈ ਤੀ ਜੀ, ਬਹੁਤ ਵਧੀਆ ਤਿਆਰ ਹੋਈ ਆ ਉਹ।
ਅੱਛਾ।
ਅਤੇ ਬਾਕੀ ਮੈਨੂੰ ਤਾਂ ਪਿਛਲੇ ਸਾਲ ਮਿਰਚ ਲੈ ਗਿਆ ਸੀਗਾ, ਟਮਾਟਰ ਲੈ ਗਿਆ ਸੀ, ਮੈਂ ਕਿੱਲਾ ਕਿੱਲਾ ਲਾਇਆ ਸੀਗਾ, ਬੈਂਗਣੀ ਅਤੇ ਬੈਂਗਣ।
ਹਾਂ। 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 ਹਾਂ।
ਇੰਨੀ ਟੋਪ ਦੀ ਕੁਆਲਿਟੀ ਆਪਾਂ ਕਦੇ ਦੇਖੀ ਨਹੀਂ ਜੀ।
ਅੱਛਾ।
ਹਰੇਕ ਬੰਦਾ ਪੁੱਛਦਾ ਸੀ ਪਨੀਰੀ ਕਿੱਥੋਂ ਆਈ ਹੈਗੀ, ਪਰ ਇਹ ਕੁਆਲਿਟੀ ਪਤਾ ਨਹੀਂ ਬਈ ਕਿੱਥੋਂ ਲਿਆਉਂਦਾ, ਕਿਹੜੀ ਵਰਾਇਟੀ ਨਾਲ ਆਪਾਂ ਪੁੱਛਿਆ ਹੈਗਾ, ਪਰ ਬਹੁਤ ਜ਼ਬਰਦਸਤ ਵਰਾਇਟੀ ਤੀ ਜੀ।
ਠੀਕ ਹੈ। ਹਾਂ।
ਵੀ ਆਪਾਂ ਇਹ ਕਹਿੰਦੇ ਵੀ ਜਿਹਨੇ ਵੀ ਲਾਉਣੀ ਵੀ ਉਰੋਂ ਪਨੀਰੀ ਲੈ ਕੇ ਲਾਓ, ਸਹੀ ਬੀਜ ਮਿਲਦਾ ਗਾ, ਸਹੀ ਮੰਡੀਕਰਨ ਰੇਟ ਵੀ ਹਰੇਕ ਕੁਆਲਿਟੀ ਦਾ ਹਰੇਕ ਪੱਖੋਂ ਖਿਆਲ ਰੱਖਦਾ ਇਹ।
ਠੀਕ ਹੈ। ਠੀਕ ਹੈ। ਹਾਂ। ਹਾਂ। ਠੀਕ ਹੈ।
ਕੋਈ ਬਿਮਾਰੀ ਆ ਜੇ ਤਾਂ ਮੌਕੇ 'ਤੇ ਗਾਈਡਲਾਈਨ ਦਿੰਦਾ, ਸਭ ਕੁਛ, ਕੋਈ ਜਮੀ ਚੱਕਰ ਹੀ ਨਹੀਂ ਪੈਂਦਾ ਜੀ, ਵੀ ਇੰਨੀ ਵਧੀਆ ਬਹੁਤ ਹੈ ਇਹਦੀ।
ਅੱਛਾ। ਠੀਕ ਹੈ। ਠੀਕ ਹੈ। ਆਹੋ, ਵੀ ਪਨੀਰੀ ਦੇ ਕੇ ਲਵਾਉਣੀ ਤਾਂ ਖੇਤ 'ਚ ਸੌਖੀ ਹੁੰਦੀ, ਬਾਅਦ 'ਚ ਅਗਲੇ ਨੂੰ ਸਰਵਿਸ ਦੇਣੀ ਉੱਥੇ ਹੀ ਚੱਕਰ ਪੈਂਦਾ ਜੀ।
ਹਾਂ ਹਾਂਜੀ ਹਾਂਜੀ ਹਾਂ, ਬਾਅਦ 'ਚ ਇਹ ਕਦੋਂ ਮਰਜ਼ੀ ਅੱਧੀ ਰਾਤੀ ਫੋਨ ਕਰੋ ਉਹਨੂੰ, ਇਹ ਦੱਸਦਾ ਵੀ ਆਹ ਕਰਨਾ ਹੁਣ।
ਹਾਂ। ਠੀਕ ਹੈ।
ਪਿਛਲੇ ਸਾਲ ਮੈਨੂੰ ਇਹਨੇ ਗੰਢੇ ਦੀ ਪਨੀਰੀ ਤਿਆਰ ਕਰਾਈ ਤੀ, ਮੇਰੀ ਜਰਮੀਨੇਸ਼ਨ ਘੱਟ ਆਈ, ਕਹਿੰਦਾ ਆਪਣਾ ਵੀ ਤਿਆਰ ਕਰ ਲਾ।
ਹਾਂ।
ਤੇ ਆਪਾਂ ਆਪਣਾ ਵੀ ਤਿਆਰ ਕਰੇ ਜੀ, ਇਹਨੇ ਥੋੜ੍ਹੇ ਜਿਹੇ ਕਹਿੰਦਾ 5-10 ਲੈਣਾ ਲਾ ਲਾ ਤੂੰ।
ਠੀਕ ਹੈ।
20 ਕਿੱਲੋ ਵੀ ਤਿਆਰ ਹੋ ਗਿਆ ਜੀ।
ਠੀਕ ਹੈ।
ਤੇ ਬਹੁਤ ਵਧੀਆ ਕੁਆਲਿਟੀ ਹੋਈ ਹੈ ਇਹਦੀ।
ਠੀਕ ਹੈ।
ਤੇ ਪੂਰੀ ਹਰੇਕ ਇਹਨੇ ਜਾਣਕਾਰੀ ਦਿੱਤੀ ਵੀ ਆਹ ਸਪਰੇਅ ਹੋਊਗੀ ਹੁਣ, ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਸਾਂਭ ਸੰਭਾਲ, ਤੜਾਈ, ਸਭ ਕੁਛ ਇਹਨੇ ਦੱਸਿਆ ਜੀ।
ਠੀਕ ਹੈ। ਠੀਕ ਹੈ। ਮਤਲਬ ਪਨੀਰੀ ਦੇ ਨਾਲ ਨਾਲ ਤੁਸੀਂ ਹੁਣ ਬੀਜ ਵਾਲੇ ਪਾਸੇ ਨੂੰ ਕਦਮ ਰੱਖਣ ਜਾ ਰਹੇ ਹੋ, ਬੀਜ ਵੀ ਤਿਆਰ ਕਰੋਗੇ?
ਅੱਗੇ ਤੋਂ ਅਸੀਂ ਬੀਜ ਵੀ ਤਿਆਰ ਕਰਾਂਗੇ ਜੀ।
ਬਾਈ ਜੀ, ਤੁਸੀਂ ਕਿੱਥੋਂ ਹੈ, ਨਾਮ ਕੀ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਹੈ, ਰਹਿਣ ਖੇੜੀ ਪਿੰਡ ਤੋਂ ਜੀ।
ਜੀ। ਜੀ, ਤੇ ਤੁਸੀਂ ਇੱਥੇ ਕਿਵੇਂ ਆਏ ਹੋ ਜੀ?
ਅਸੀਂ ਪਨੀਰੀ ਲੈਣ ਆਏ ਹਾਂ ਘਰ ਵਾਸਤੇ, ਪਿਆਜ਼ਾਂ ਲਾਉਣ ਵਾਸਤੇ।
ਠੀਕ, ਘਰ ਵਾਸਤੇ। ਤੇ ਅੱਗੇ ਵੀ ਲਾਉਂਦੇ ਹੋ ਤੁਸੀਂ?
ਹਾਂਜੀ। ਹਾਂਜੀ, ਲਾਉਣੇ ਹਰ ਸਾਲ ਹੀ ਲਾਉਣੇ।
ਇਹ ਇਹਨਾਂ ਤੋਂ ਲੈ ਕੇ ਜਾਂਦੇ ਹੋ?
ਹਾਂ, ਇਹਨਾਂ ਤੋਂ ਵੀ ਲੈ ਕੇ ਜਾਈਦੀ, ਜ਼ਿਆਦਾ ਇਹਨਾਂ ਤੋਂ ਹੀ ਲੈ ਕੇ ਜਾਈਦੀ ਆਪਾਂ।
ਜੀ ਜੀ। ਤੇ ਇੱਥੇ ਆ ਬਾਈ ਜੀ ਨੇ, ਤੁਹਾਡਾ ਨਾਮ ਕੀ, ਕਿੱਥੋਂ ਆਏ ਹੋ?
ਮੈਂ ਮਹਿਮਦਪੁਰ ਸੋਤਰ ਤੋਂ ਆਇਆ।
ਠੀਕ ਹੈ।
ਮਿਸਤਰੀ ਹਾਂ ਮੋਟਰਾਂ ਦਾ, ਅਤੇ ਪਨੀਰੀ ਲਾਈ ਸੀ, ਥੋੜ੍ਹੀ ਜਿਹੀ ਘੱਟ ਗਈ, ਉਹ ਦੁਬਾਰਾ ਫੇਰ ਲੈਣ ਆਇਆ।
ਅੱਛਾ।
ਪਿਛਲੀ ਸਾਲ ਹੋਰ ਪਾਸਿਓਂ ਲਈ ਸੀ, ਉਹ ਗੰਢੇ ਵਧੀਆ ਬਣੇ ਨਹੀਂ। ਕਿਸੇ ਨੇ ਦੱਸਿਆ, ਕਹਿੰਦਾ ਇੱਥੇ ਵਧੀਆ ਪਨੀਰੀ ਮਿਲਦੀ ਹੈ।
ਅੱਛਾ। ਠੀਕ ਹੈ।
ਇਸ ਕਰਕੇ ਲਾ ਕੇ ਦੇਖਦੇ ਹਾਂ।
ਠੀਕ ਹੈ। ਤੇ ਜਿਵੇਂ ਹੁਣ ਇਹ ਹੈਪੀ ਸੰਧੂ ਸਾਹਿਬ, ਇਹਨਾਂ ਨੇ ਆਪ ਹੀ ਇਹਨਾਂ ਨੇ ਕਿਹਾ, ਵੇਖੋ ਇੱਕ ਬੰਦਾ ਤੁਹਾਡੇ ਨੇੜੇ ਹਰਿਆਣੇ ਦਾ ਸ਼ਾਇਦ ਵੀਰ ਨੇ, ਤੇ ਇਹੀ ਦੱਸ ਰਹੇ ਨੇ ਇਹਨਾਂ ਨੂੰ ਪਿਛਲੇ ਸਾਲ ਕਿਸੇ ਹੋਰ ਤੋਂ ਲਈ, ਇਹਨਾਂ ਨੂੰ ਸਮੱਸਿਆ ਆਈ, ਤੇ ਤੁਹਾਡੇ ਤੇ ਕਿੰਨਾ ਭਰੋਸਾ ਕਰ ਰਹੇ ਨੇ, ਤੁਸੀਂ ਇਸ ਜ਼ਿੰਮੇਵਾਰੀ ਨੂੰ ਸਮਝਦੇ ਹੋ?
ਹਾਂਜੀ, ਹਾਂਜੀ, ਭਰੋਸਾ ਵਿਰਕ ਸਾਹਿਬ, ਅਸੀਂ ਇਸੇ ਗੱਲ ਦਾ ਸਾਰਾ ਧਿਆਨ ਰੱਖਦੇ ਹਾਂ ਜੀ।
ਹੂੰ।
ਆਪ ਦਾ ਗਾਈਡਲਾਈਨ ਨੰਬਰ ਬਕਾਇਦਾ ਲਿਖ ਕੇ ਦਿੰਦੇ ਹਾਂ ਜੀ। ਕੋਈ ਵੀ ਤੁਹਾਨੂੰ ਸਮੱਸਿਆ ਆਵੇ ਤਾਂ ਸਾਡੇ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ, ਤੁਹਾਡਾ ਪ੍ਰੋਪਰ ਹੱਲ ਤੁਹਾਨੂੰ ਦੱਸਾਂਗੇ।
ਹੂੰ। ਜੀ। ਹਾਂ।
ਸਾਡੀ ਪੰਜਾਬ ਤੱਕ, ਇੱਧਰ ਹਰਿਆਣੇ, ਰਾਜਸਥਾਨ ਤੱਕ ਪਿਆਜ਼ ਦੀ ਪੌਦ, ਹੋਰ ਮਿਰਚ ਦੀ ਵੀ ਪੌਦ ਮਤਲਬ ਮੋਟੀ ਕੁਆਂਟਿਟੀ 'ਚ ਜਾਂਦੀ ਆ ਪਿਆਜ਼।
ਹਾਂ।
ਸੰਗਰੂਰ ਤੋਂ ਰਣਜੀਤ ਸਿੰਘ ਤੋਂਗਾ, ਇਹਨਾਂ ਦੇ ਵੀ ਉਧਰ ਮੰਨ ਲਓ ਏਰੀਏ ਦੇ ਵਿੱਚ ਜਾਰੀ ਆ।
ਹਾਂ। ਹਾਂ।
ਕਿਸੇ ਵੀ ਕਿਸਾਨ ਦੋਸਤ ਨੂੰ ਜਿੱਥੋਂ ਤੱਕ ਲੋੜ ਹੋਵੇ, ਸਾਡੇ ਨਾਲ ਇੱਕ ਵਾਰੀ ਵਰਤ ਕੇ ਸਾਡਾ ਪਿਆਜ਼ ਜਾਂ ਕੋਈ ਅਦਰ 'ਚ ਮਿਰਚ ਜਾਂ ਕੋਈ ਹੋਰ ਵੈਰਾਈਟੀ ਲਾ ਕੇ ਤੁਸੀਂ ਜ਼ਰੂਰ ਦੇਖੋ, ਤੁਹਾਨੂੰ ਫਾਇਦਾ ਹੋਊਗਾ, ਲਾਹੇਵੰਦ ਹੋਊਗਾ।
ਹਾਂ। ਹੂੰ। ਜੀ।
ਇਸ ਤੋਂ ਬਾਅਦ ਅਸੀਂ ਕਣਕ ਵੱਢ ਕੇ ਮਿਰਚ ਲਵਾਵਾਂਗੇ, ਜੋ ਕਿ ਲਾਲ ਰੰਗ ਦੀ ਮਿਰਚ ਮੰਡੀ ਦੇ ਵਿੱਚ ਵੇਚਣੀ ਆ ਜੀ।
ਹਾਂ। ਹਾਂ।
ਇਹ ਨਹੀਂ ਗਾ ਰੋਜ਼ ਤੋੜਨੀ ਆ ਤੁਸੀਂ, ਰੋਜ਼ ਲੇਬਰ ਲਿਆਉਣੀ ਆ, ਇੱਕ ਦਿਨ ਲੇਬਰ ਲਿਆਉਣੀ ਆ ਜੀ, 10-15 ਜਣੀਆਂ ਲਿਆਉਣੀਆਂ ਨੇ, ਇੱਕ ਦਿਨ ਹੀ ਆਪਦਾ ਅੱਧਾ ਕਿੱਲਾ ਤੋੜਨਾ, ਕਿੱਲਾ ਤੋੜਨਾ, ਉਹਨੂੰ ਤੁਸੀਂ ਤੋੜੋ, ਮੰਡੀ ਲੈ ਕੇ ਜਾਓ ਜੀ, ਤੁਹਾਡਾ ਬਹੁਤ ਸੋਹਣਾ ਅੱਛਾ ਉਹਦੇ ਵਿੱਚੋਂ ਮੁਨਾਫਾ ਮਿਲੂਗਾ ਜੀ।
ਅੱਛਾ। ਹਾਂ। ਅੱਛਾ। ਹਾਂ। ਹੂੰ। ਜੀ।
ਕਰੀਬ 100 ਕੁਆਂਟਲ ਉਹਦਾ ਝਾੜ ਆਉਂਦਾ ਜੀ।
ਅੱਛਾ।
30 ਤੋਂ ਲੈ ਕੇ 50 ਰੁਪਏ ਮਿਰਚ ਉਹ ਵਿਕਦੀ ਹੈ ਜੀ। ਕਣਕ ਵੱਢ ਕੇ ਕਿਸਾਨ ਦੋਸਤ ਲਾਉਣ, ਛੋਟੇ ਵੀ ਲਾਉਣ, ਵੱਡੇ ਵੀ ਲਾਉਣ, ਜਿੰਨੇ ਵੀ ਉਹਦੀ ਜਿੰਨੀ ਤੁਸੀਂ ਕੁਆਂਟਿਟੀ ਤਿਆਰ ਕਰ ਸਕਦੇ ਹੋ ਕਿਆ ਤਿਆਰ ਕਰ ਲਓ ਜੀ।
ਹਾਂ। ਅੱਛਾ।
ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਲੱਗ ਰਹੀਆਂ ਜੀ ਮਿਰਚ ਵਾਸਤੇ, ਮਿਰਚ ਅਤੇ ਟਮਾਟਰ ਵਾਸਤੇ, ਜੋ ਕਿ ਜਿਨ੍ਹਾਂ ਦੀ ਪੂਰਤੀ ਪੂਰੀ ਨਹੀਂ ਆਪਾਂ ਕਰ ਸਕਦੇ, ਤਾਂ ਉਹ ਤੁਸੀਂ ਅਸੀਂ ਕਣਕ ਵੱਢ ਕੇ ਲਵਾਵਾਂਗੇ।
ਅੱਛਾ। ਅੱਛਾ। ਹਾਂ। ਠੀਕ ਹੈ।
ਜੇ ਤੁਸੀਂ 1509 ਜਾਂ 1692 ਲਾਉਣੀ ਆ, ਉਹ ਵੀ ਲਾ ਸਕਦੇ ਹੋ ਅਦਰ ਦੇ ਵਿੱਚ।
ਠੀਕ ਹੈ। ਹਾਂ।
ਜੇ ਤੁਸੀਂ ਇਹ ਮਿਰਚ ਹਟਾ ਕੇ ਇਸ ਥਾਂ 'ਤੇ ਗੋਭੀ ਲਾਓਗੇ, ਉਹਦਾ ਵੀ ਤੁਹਾਨੂੰ ਬੈਨੀਫਿਟ ਜ਼ਿਆਦਾ ਮਿਲੂਗਾ।
ਜੀ।
ਤਾਂ ਇਹਦੀ ਸਾਰੇ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ। ਸਾਡੇ 2 ਨੰਬਰ ਨੇ, 24 ਘੰਟੇ ਅਵੇਲੇਬਲ ਰਹਿੰਦੇ ਨੇ।
ਜੀ।
ਸਾਨੂੰ ਕਿਸੇ ਟਾਈਮ ਵੀ ਤੁਸੀਂ ਕਾਲ ਕਰੋ, ਹਰ ਇੱਕ ਗੱਲ ਦਾ, ਹਰ ਇੱਕ ਬਿਮਾਰੀ ਦਾ ਮਸਲਾ ਹੱਲ ਤੁਹਾਨੂੰ ਅਸੀਂ ਕੱਢ ਕੇ ਦੇਵਾਂਗੇ ਜੀ।
ਜੀ। ਜੀ।
ਸਾਨੂੰ ਖੇਤ ਦੀ ਫੋਟੋ ਖਿੱਚ ਕੇ ਪਾਓ ਵੀ ਵੀਰ ਜੀ ਆਹ ਪ੍ਰੋਬਲਮ ਆ, ਆਹ ਗੱਲਬਾਤ ਆ।
ਹੂੰ
ਤੁਹਾਨੂੰ ਉਹਦੀ ਜੇ ਤਾਂ ਨਾਲ ਦੇ ਨਾਲ ਦੇਖਿਆ ਗਿਆ WhatsApp ਤਾਂ ਠੀਕ ਹੈ, ਨਹੀਂ ਸ਼ਾਮ ਤੱਕ ਤੁਹਾਨੂੰ ਰਿਪਲਾਈ ਉਹਦਾ ਮਿਲ ਜੂਗਾ ਜੀ।
ਜੀ।
ਹਾਂਜੀ।
ਦੋਸਤੋ, ਜਿਵੇਂ ਸੰਧੂ ਸਾਹਿਬ ਹੋਰਾਂ ਨੇ ਦੱਸਿਆ, ਇੱਕ ਸਾਨੂੰ ਵੀ ਸੁਣਨ 'ਚ ਬਹੁਤ ਵਧੀਆ ਲੱਗਿਆ ਕਿ ਇੱਕ ਲਾਲ ਮਿਰਚ ਦੀ ਨਵੀਂ ਵੈਰਾਈਟੀ ਆ ਚੁੱਕੀ ਹੈ ਜਿਹਦੀ ਮੰਗ ਬੜੀ ਜ਼ਿਆਦਾ ਹੋਏਗੀ ਬਾਜ਼ਾਰ ਦੇ ਵਿੱਚ, ਖਾਸ ਕਰਕੇ ਵੱਡੀਆਂ ਕੰਪਨੀਆਂ ਜਿਹੜੀਆਂ ਨੇ, ਜਿਹੜੀਆਂ ਲੇਸ, ਪਾਪੜ ਤੇ ਹੋਰ ਕਾਫੀ ਕੁਝ ਬਣਦਾ ਮਿਰਚ ਤੋਂ। ਤੇ ਇਸ ਦੇ ਨਾਲ ਇੱਕ ਹੋਰ ਵਧੀਆ ਗੱਲ ਹੈ ਕਿ ਕਣਕ ਨੂੰ ਵੱਢਣ ਤੋਂ ਮਗਰੋਂ ਆਪਾਂ ਉਸ ਦੀ ਬਿਜਾਈ ਕਰਨੀ ਹੈ। ਸੰਧੂ ਸਾਹਿਬ, ਉਹ ਫਿਰ ਕਿੰਨਾ ਟਾਈਮ ਲਵੇਗੀ ਪਨੀਰੀ ਖੇਤ 'ਚ ਕਣਕ ਵੱਢਣ ਤੋਂ ਬਾਅਦ ਲੱਗਣ ਤੋਂ ਤੇ ਤੋੜਨ ਤੱਕ ਆਖਰੀ, ਤੇ ਕਿੰਨੀਆਂ ਤੜਾਈਆਂ?
ਉਹ ਹਾਂ, ਉਹ ਨਾ ਹਾਂ, ਉਹ ਆਪਣੇ ਨਾਲ ਜਿਹੜਾ ਵੀ ਬੰਦਾ ਟਾਈ ਅਪ 'ਚ ਰਹੂਗਾ, ਐਗਰੀ ਰਹੂਗਾ, ਹੈ ਨਾ ਜੀ।
ਹੂੰ
ਵਿਰਕ ਸਾਹਿਬ, ਇਹ ਹੁੰਦਾ ਵੀ ਜਦੋਂ ਆਪਾਂ ਫਸਲ ਲਾ ਲਈ, ਹੈ ਨਾ ਜੀ, ਉਹਦੀ ਦੇਖ ਰੇਖ ਆਪਾਂ ਕਿਵੇਂ ਕਰ ਰਹੇ ਹਾਂ ਜੀ।
ਹੂੰ ਹਾਂ।
ਉਹਨੂੰ ਵੀ ਮਿਰਚ ਨੂੰ ਵੀ ਥ੍ਰਿਪਸ ਦਾ ਅਟੈਕ ਆਉਂਦਾ ਜੀ। ਸਬਜ਼ੀਆਂ ਜਿੰਨੀਆਂ ਨੇ ਉਹ ਅਸੀਂ ਪ੍ਰੋਪਰ ਟਾਈਮ ਟੇਬਲ ਬਣਾ ਕੇ ਉਹਨਾਂ ਨੂੰ ਦੱਸਾਂਗੇ ਵੀ ਆਹ ਦਵਾਈ ਤੁਸੀਂ ਯੂਜ ਕਰਨੀ ਆ, ਇਸ ਇਸ ਟਾਈਮ ਪਾਣੀ ਲਾਉਣਾ ਗਾ, ਤਾਂ ਉਹ ਤੁਸੀਂ ਮਿਰਚ ਦੀਆਂ ਉਹ 60 ਦਿਨਾਂ ਦੇ ਤੁਹਾਡਾ ਫਰੂਟ ਸ਼ੁਰੂ ਹੋ ਜਾਊਗਾ ਜੀ।
ਹੂੰ ਹੂੰ
ਜੇ ਮੰਡੀ ਦੇ ਵਿੱਚ ਰੇਟ ਅੱਛਾ ਗਾ, ਤੁਸੀਂ ਉਹਦੀ ਹਰੀ ਤੜਾਈ ਕਰ ਸਕਦੇ ਹੋ।
ਅੱਛਾ। ਹਾਂ, ਠੀਕ ਹੈ।
ਅਦਰ ਦੇ ਵਿੱਚ ਰੇਟ ਨਹੀਂ ਅੱਛਾ ਤਾਂ ਉਸਦੀ ਤੁਸੀਂ ਲਾਲ ਤੜਾਈ ਕਰਕੇ ਹੀ ਵੇਚਣੀ ਆ।
ਹੂੰ
ਛੋਟਾ ਫਾਰਮਰ ਲਾਓ, ਵੱਡਾ ਲਾਓ, ਬਹੁਤ ਸੋਹਣਾ ਉਹਦਾ ਰਿਜ਼ਲਟ ਆ ਜੀ।
ਹੂੰ
ਪਿਛਲੇ 2 ਸਾਲਾਂ ਤੋਂ ਅਸੀਂ ਲਵਾ ਰਹੇ ਹਾਂ ਜੀ, ਠੀਕ ਆ ਜੀ, ਤਾਂ ਕੋਈ ਪ੍ਰੋਬਲਮ ਨਹੀਂ ਆਈ ਉਸ ਦੇ ਵਿੱਚ।
ਹੂੰ ਹੂੰ
ਬਸ ਇੱਕ ਉਹਦੀ ਨਿਗਾਹ ਰੱਖਣੀ ਆ ਵੀ ਖੇਤ ਉੱਚਾ ਹੋਣਾ ਚਾਹੀਦਾ, ਵੀ ਪਾਣੀ ਪ੍ਰੋਪਰ ਨਿਕਲਦਾ ਹੋਣਾ ਚਾਹੀਦਾ। ਆਪਾਂ ਲਾਲ ਕਰਕੇ ਉਹਨੂੰ ਤੋੜ ਲੈਣੀ ਆ, ਨਾਲ ਦੇ ਨਾਲ ਉਹਨੂੰ ਲਿਫਾਫਿਆਂ 'ਚ ਪੈਕ ਕਰੋ।
ਜੀ। ਹੂੰ ਹੂੰ
ਆਪਣੇ ਨੇੜੇ ਟੋਹਾਣਾ ਮੰਡੀ ਆ, ਪੰਜਾਬ 'ਚ ਸੁਨਾਮ ਮੰਡੀ ਆ ਜੀ।
ਹੂੰ
ਨਾਲ ਦੇ ਨਾਲ ਤੁਸੀਂ ਉਹਨੂੰ ਮਾਰਕੀਟ ਲੈ ਕੇ ਜਾਣਾਗਾ, ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ।
ਹੂੰ
ਜਾਣ ਸਾਰ ਤੁਹਾਡੀ ਬੋਲੀ ਲੱਗੂਗੀ, ਰੇਟ ਲੱਗੂਗਾ, ਤੁਹਾਨੂੰ ਚੈੱਕ ਮਿਲ ਜੂਗਾ ਜਾਂ ਸਿੱਧੀ ਕੈਸ਼ ਪੇਮੈਂਟ ਮਿਲ ਜੂਗੀ।
ਹੂੰ ਹੂੰ
ਤੁਸੀਂ ਇਹ ਨਹੀਂ ਮੰਡੀ ਦੇ ਵਿੱਚ ਲੈ ਕੇ ਗਏ ਜੀ ਅੱਜ 500 ਦੀ ਹੋ ਗਈ, ਅੱਜ 400 ਦੀ ਹੋ ਗਈ।
ਹੂੰ
ਸਿੱਧੀ ਲੈ ਕੇ ਜਾਣੀ ਤੁਹਾਡੀ 50,000 ਦੀ ਹੋਵੇ ਕਲਮ, ਤੁਹਾਡੀ ਲੱਖ ਦੀ ਹੋਵੇ, ਉਹ ਤੁਹਾਡੇ 'ਤੇ ਡਿਪੈਂਡ ਆ ਤੁਸੀਂ ਕਿੰਨੀ ਖੇਤ ਦੀ ਕੇਅਰ ਕਰ ਰਹੇ ਹੋ, ਕਿਹੜੇ ਹਿਸਾਬ ਨਾਲ ਉਹਨੂੰ ਦੇਖ ਰੇਖ ਕਰ ਰਹੇ ਹੋ।
ਹੂੰ ਹੂੰ
ਤਾਂ ਉਹਦੀਆਂ ਦੋ ਤੜਾਈਆਂ ਕਰਨੀਆਂ ਨੇ। ਉਸ ਤੋਂ ਬਾਅਦ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਉਹਨੂੰ ਰੱਖਣਾ ਤਾਂ ਰੱਖ ਸਕਦੇ ਹੋ, ਨਹੀਂ ਤੁਸੀਂ ਉਹਨੂੰ ਅਦਰ ਪੱਟ ਕੇ ਜਾਂ ਤੁਸੀਂ ਉਹਦੇ ਵਿੱਚ 15-09 ਲਾ ਸਕਦੇ ਜਾਂ 16-92 ਲਾ ਸਕਦੇ ਜੀ।
ਹੂੰ
ਜੇ ਅਦਰ ਦੇ ਵਿੱਚ ਤੁਸੀਂ ਇਹ ਦੋ ਫਸਲਾਂ ਝੋਨਾ ਨਹੀਂ ਚੱਕਣਾ ਚਾਹੁੰਦੇ ਤਾਂ ਉਸ ਖੇਤ ਨੂੰ ਤੁਸੀਂ ਵਾਹ ਬਣਾ ਕੇ ਸਾਡੇ ਨਾਲ ਕੰਟੈਕਟ ਕਰੋ, ਕਿਹੜਾ ਉਹ 'ਚ ਫੰਗੀਸਾਈਡ ਪਾਉਣਾ ਨੀਚੇ ਪਾ ਕੇ, ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਗੋਭੀ ਲਾਓ।
ਹੂੰ ਹੂੰ
ਗੋਭੀ ਦਾ ਬਹੁਤ ਸੋਹਣਾ, ਦੀਵਾਲੀ 'ਤੇ ਤੁਹਾਡੀ ਉਹ ਗੋਭੀ ਆ ਜੂਗੀ, ਬਹੁਤ ਸੋਹਣਾ ਰਿਸਪੌਂਸ ਮਿਲੂ।
ਹੂੰ
50 ਦਿਨਾਂ ਦੇ ਵਿੱਚ ਤੁਹਾਨੂੰ ਇਹੋ ਜਿਹੀ ਵੈਰਾਈਟੀ ਗੋਭੀ ਦੀ ਦੇਵਾਂਗੇ ਜਿਹੜੀ ਅੱਗੇ ਜਾ ਕੇ ਬਹੁਤ ਜ਼ਿਆਦਾ ਸਕਸੈਸ ਹੋਊਗੀ।
ਹੂੰ ਜੀ। ਬਾਈ ਹੈਪੀ ਸੰਧੂ ਉਹਨਾਂ ਦੇ ਪਿਤਾ ਜੀ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ 2007 ਤੋਂ ਲੈ ਕੇ ਅਸੀਂ ਆਪਦੇ ਖੇਤ ਦੇ ਵਿੱਚ ਪਨੀਰੀਆਂ ਤਿਆਰ ਕਰਦੇ ਹਾਂ। ਪਹਿਲਾਂ ਅਸੀਂ ਆਪਦੇ ਸਬਜ਼ੀ ਤਿਆਰ ਕਰਦੇ ਸੀ, ਉਸ ਤੋਂ ਬਾਅਦ ਅਸੀਂ ਪਨੀਰੀਆਂ ਤਿਆਰ ਕਰਦੇ ਹਾਂ। ਵਧੀਆ ਕੁਆਲਿਟੀ ਦਾ ਵਧੀਆ ਮਹਿੰਗਾ ਬੀਜ ਪਾਉਂਦੇ ਹਾਂ ਅਤੇ ਤਾਂ ਹੀ ਸਿੱਟਾ ਮਿਲਦਾ ਅਤੇ ਇਸੇ ਕਰਕੇ ਹੀ ਸਾਡਾ ਅਜੇ ਤੱਕ ਕਿਤੇ ਉਲਾਂਭਾ ਨਹੀਂ ਮਿਲਿਆ।
ਜੀ।
ਅੱਜ 15-16 ਸਾਲ ਹੋ ਗਏ ਆ, ਮੇਰਾ ਲੜਕਾ ਕੰਮ ਕਰ ਰਿਹਾ ਅਤੇ ਸਿਰੇ ਦਾ ਬੀਜ ਪਾਉਂਦਾ ਜੀ, ਉਲਾਂਭਾ ਮਿਲੂ ਕਿਵੇਂ?
ਹੂੰ ਜੀ।
ਸਤਿ ਸ਼੍ਰੀ ਅਕਾਲ।
ਜੀ। ਰਣਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਤਾਂ ਕਹਿੰਦੇ ਪਨੀਰੀ ਵਧੀਆ, ਸਭ ਕੁਝ ਵਧੀਆ ਹੁੰਦਾ ਜੀ। ਬਾਕੀ ਜੇ ਕਿਸੇ ਨੂੰ ਪੰਜਾਬ 'ਚ ਲੋੜ ਹੋਵੇ ਤਾਂ ਤੁੰਗਾ ਪਿੰਡ ਸੰਗਰੂਰ ਦੇ ਨਾਲ ਉੱਥੇ ਪਨੀਰੀ ਤਿਆਰ ਹੈ ਜੀ।
ਜੀ।
ਆਲੂ ਵਾਲੇ ਵਾਸਤੇ ਅੱਡ ਵੈਰਾਈਟੀ ਆ, ਲੇਟ ਬਾਗਾਂ ਵਿੱਚ ਲਾਉਣ ਵਾਸਤੇ ਅੱਡ ਆ, ਪਿੰਕ ਪਿਆਜ਼ ਦੀ ਅੱਡ ਆ ਜੀ।
ਠੀਕ ਹੈ
ਸਾਰੀਆਂ ਵੈਰਾਈਟੀਆਂ ਆਪਣੇ ਤਿਆਰ ਨੇਗੀਆਂ।
ਜੀ।
ਅਤੇ ਬਾਕੀ ਆ ਬਾਈ ਲਵੇ ਸਾਰੀਆਂ ਵੇਲਾਂ ਟੋਟਲ ਟੋਟਲ ਪਨੀਰੀ ਜੀ ਉਰੋਂ ਤਿਆਰ ਹੈਗੀ।
ਹੂੰ ਜੀ।
ਇਸ ਸਹਿਯੋਗ ਨਾਲ ਆਪਾਂ ਇਕੱਠਾ ਸਾਂਝਾ ਵਧੀਆ ਕੰਮ ਕਰ ਰਹੇ ਹਾਂ ਜੀ ਅਸੀਂ।
ਜੀ ਕਿਸਾਨ ਵੀਰੋ, ਇਹ ਸਨ ਹੈਪੀ ਸੰਧੂ ਚੰਦੋ ਕਲਾਂ ਵਾਲੇ। ਤੇ ਜੇਕਰ ਤੁਸੀਂ ਪਿਆਜ਼ਾਂ ਦੀ ਤੁਹਾਨੂੰ ਪਨੀਰੀ ਚਾਹੀਦੀ ਹੈ ਜਾਂ ਇਸ ਤੋਂ ਇਲਾਵਾ ਕੱਦੂ ਨੇ, ਹੋਰ ਸਬਜ਼ੀਆਂ ਨੇ, ਮਿਰਚਾਂ ਨੇ, ਵੱਖ-ਵੱਖ ਵੈਰਾਈਟੀਆਂ ਨੇ ਮਿਰਚਾਂ ਦੀਆਂ, ਤੇ ਇਹਨਾਂ ਦੀ ਤੁਹਾਨੂੰ ਪਨੀਰੀ ਚਾਹੀਦੀ ਹੈ ਤਾਂ ਤੁਸੀਂ ਫੋਨ ਕਰਕੇ ਇਹਨਾਂ ਤੋਂ ਸਮਾਂ ਲੈ ਕੇ ਇੱਥੇ ਪਹੁੰਚ ਸਕਦੇ ਹੋ। ਤੇ ਜਿਹੜੀ ਵੱਡੀ ਡਿਮਾਂਡ ਹੈ, ਜਿਹੜੇ ਕਿਸਾਨਾਂ ਨੂੰ ਵੱਧ ਮਿਕਦਾਰ 'ਚ ਪਨੀਰੀ ਚਾਹੀਦੀ ਹੈ ਤਾਂ ਦੂਰ ਦੂਰ ਤੱਕ ਪਹੁੰਚਾਉਣ ਦਾ ਵੀ ਪ੍ਰਬੰਧ ਹੈ। ਉਹ ਸਾਰੀ ਜਾਣਕਾਰੀ ਇਹ ਫੋਨ ਤੇ ਦੇ ਦੇਣਗੇ। ਕੈਮਰਾਮੈਨ ਵਿਰਕ ਦੇ ਨਾਲ ਮੈਂ ਸਾਹਿਬ ਸਿੰਘ ਵਿਰਕ, ਚੰਦੋ ਕਲਾਂ, ਨੇੜੇ ਰਤੀਆ। ਧੰਨਵਾਦ।